ਓਏ ਬੇਅੰਤ ਯਾਰ, ਰੋਟੀਆਂ ਦੇ ਨਾਲ ਕੌੜ ਤੁੰਮਾ ਰੱਖ ਰੱਖਿਆ, ਤੈਨੂੰ ਪਤਾ ਨਹੀਂ ਇਹ ਤਾਂ ਬਾਹਲਾ ਕੜਵਾ ਹੁੰਦਾ ਯਾਰ।
ਤੇ ਫੇਰ ਕੀ ਹੈ ਜੀ, ਇਹ ਕਿਹੜਾ ਖਾਣਾ ਆਪਾਂ?
ਖਾਣਾ ਤਾਂ ਕਿਉਂ ਨਹੀਂ ਯਾਰ, ਤੂੰ ਹੱਥ ਲਾ ਦੇਂਗੀ, ਮਾਰ ਹੀ ਦੇਂਗੇ ਤਾਂ ਰੋਟੀ ਰੋਟੀ ਮੈਂ ਤਾਂ ਬਾਹਰ ਬਾਹਰੋਂ ਖਾ ਲੂੰਗਾ, ਮੈਂ ਨਹੀਂ ਖਾਂਦਾ ਅੱਜ ਰੋਟੀ ਫਿਰ।
ਇਹ ਕੌੜ ਤੁੰਮਾ ਜਿਹਾ ਰੋਟੀ ਖਾਣ ਵਾਸਤੇ ਨਹੀਂ ਬਣਾਏ ਜੀ, ਇਹ ਤਾਂ ਮੈਂ ਦਵਾਈ ਬਣਾ ਰਹੀ ਹਾਂ।
ਹੋਰ ਜੀ, ਇਹਦੇ ਨਾਲ ਦਵਾਈ ਕੀ ਬਣੂਗੀ? ਆਟੇ ਦੇ ਕੌੜ ਤੁੰਮੇ ਦੀ ਕਿਹੜੀ ਦਵਾਈ ਬਣਦੀ ਹੈ?
ਇਹਦੇ ਨਾਲ ਬਣਦੀ ਹੈ ਜੀ ਗਠੀਆ ਬਾਦ ਦੀ ਦਵਾਈ।
ਗਠੀਆ ਦੀ ਦਵਾਈ ਕਿਵੇਂ ਬਣੂਗੀ, ਮੈਨੂੰ ਵੀ ਦੱਸ, ਨਾਲੇ ਆਪਣੇ ਯਾਰਾਂ ਦੋਸਤਾਂ ਨੂੰ ਦੱਸੋ।
ਹਾਂਜੀ, ਆਜੋ ਜੀ, ਮੈਂ ਤੁਹਾਨੂੰ ਦੱਸਦੀ ਹਾਂ ਵੀ ਗਠੀਆ ਦਵਾਈ ਹੈ ਜਿਹੜੀ ਉਹ ਕੌੜ ਤੁੰਮੇ ਤੋਂ ਕਿਵੇਂ ਬਣੂਗੀ। ਆਪਾਂ ਆਪਣੇ ਭੈਣ ਭਰਾਵਾਂ ਨੂੰ ਪਹਿਲਾਂ ਵੀ ਦੱਸਿਆ ਸੀ ਵੀ ਆਪਾਂ ਦੱਸਿਆ ਸੀ ਕੌੜ ਤੁੰਮੇ ਤੋਂ ਸ਼ੂਗਰ ਦੀ ਦਵਾਈ, ਤੇ ਅੱਜ ਦੱਸਾਂਗੇ ਆਪਾਂ ਗਠੀਆ ਦੀ ਦਵਾਈ।
ਹਾਂਜੀ ਹਾਂਜੀ, ਉਹ ਮੈਨੂੰ ਬਹੁਤ ਭੈਣ ਭਰਾਵਾਂ ਦੇ ਕਮੈਂਟ ਆਏ ਆ ਵੀ ਉਹ ਸ਼ੂਗਰ ਦੀ ਦਵਾਈ ਜਿਹੜੀ ਬਹੁਤ ਵਧੀਆ ਹੈ ਤੇ ਉਹਦਾ ਵੀ ਰਿਜ਼ਲਟ ਵੀ ਬਹੁਤ ਵਧੀਆ ਮਿਲਿਆ ਹਨਾ। ਮੈਂ ਆਪਣੇ ਭੈਣ ਭਰਾਵਾਂ ਨੂੰ ਦੱਸਿਆ ਸੀ, ਆਪਣੇ ਯਾਰ ਦੋਸਤ ਮਿੱਤਰ ਸੀ, ਉਹਨੇ ਵੀ ਖਾ ਕੇ ਦੇਖੀ ਉਹ ਚੀਜ਼ ਬਣਾ ਕੇ, ਉਹ ਕਹਿੰਦਾ ਬਾਈ ਯਾਰ ਬਹੁਤ ਵਧੀਆ ਰਿਜ਼ਲਟ ਹੁੰਦਾ ਇਹ ਚੀਜ਼ ਦਾ।
ਆਪਣੇ ਦੱਸਣ ਤੋਂ ਪਹਿਲਾਂ ਵੀ ਭੈਣ ਭਰਾਵਾਂ ਦੇ ਕਮੈਂਟ ਆਏ ਵੀ ਉਹ ਪਹਿਲਾਂ ਵਰਤ ਰਹੇ ਨੇ ਉਸ ਚੀਜ਼ ਨੂੰ ਜਿਹੜੀ ਆਪਾਂ ਦੱਸੀ ਹੋਈ ਹੈ।
ਆਪਾਂ ਜਿਹੜੀ ਦੱਸੀ ਉਹ ਪਹਿਲਾਂ ਵਰਤ ਰਹੇ ਆ ਭੈਣ ਭਰਾ।
ਹਾਂ, ਕੁਝ ਭੈਣ ਭਰਾਵਾਂ ਨੇ ਦੱਸਿਆ ਵੀ ਅਸੀਂ ਵਰਤ ਰਹੇ ਹਾਂ ਤੇ ਬਹੁਤ ਵਧੀਆ ਰਿਜ਼ਲਟ ਹੈ, ਵੀ ਸ਼ੂਗਰ ਹੈ ਜਿਹੜਾ ਬਹੁਤ ਹੀ ਕੰਟਰੋਲ ਹੈ।
ਤੇ ਹੁਣ ਇਹਦੇ ਇਹਦੇ ਗਠੀਆਬਾਦ ਦੀ ਕਿਵੇਂ, ਮੈਂ ਮੇਰੀ ਗੱਲ ਸੁਣੋ, ਗਠੀਆਬਾਦ ਦੀ ਦਵਾਈ ਕਿਵੇਂ ਬਣੂਗੀ ਹੁਣ ਇਹਦੀ?
ਇਹਦੀ ਜੀ ਸਭ ਤੋਂ ਪਹਿਲਾਂ ਕੀ ਕਰਨਾ ਹੈ, ਆਪਾਂ ਇੱਕ ਰੋਟੀ ਵੇਲ ਲਈ ਤੇ ਇੱਧਰ ਆਪਾਂ ਲੈ ਲਿਆ ਇੱਕ ਕੌੜ ਤੁੰਮਾ, ਤੇ ਹੁਣ ਆਪਾਂ ਇੱਕ ਕਰਾਂਗੇ, ਇੱਕ ਲੈ ਲਈ ਕਰਦ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ।
ਕਰਦ ਦੇ ਨਾਲ ਇਹਦਾ ਕੁਝ ਪੀਸ ਕੱਟ ਲਾਂਗੇ ਆਪਾਂ, ਜਿਵੇਂ ਆਪਾਂ ਹਾਂ ਇਹਦਾ ਪੀਸ ਕੱਢਾਂਗੇ ਆਪਾਂ।
ਅੱਛਾ, ਇਹਨੂੰ ਪੀਸ ਕੱਢਾਂਗੇ ਆਪਾਂ ਇਹਦਾ।
ਪਹਿਲਾਂ ਵੀ ਇਸ ਤਰ੍ਹਾਂ ਇੱਕ ਪੀਸ ਕੱਢਿਆ ਸੀ, ਉਹਦੇ ਵਿੱਚੋਂ ਇਸ ਤਰ੍ਹਾਂ ਚੌਰਸ ਪੀਸ ਕੱਢ ਲਿਆ।
ਅੱਛਾ, ਇਹਦੇ ਵਿੱਚੋਂ ਕੱਟ ਕੇ ਪੀਸ ਕੱਢਣਾ ਹੈ।
ਹਾਂਜੀ, ਪੀਸ ਕੱਢ ਲਿਆ।
ਤੇ ਇਹਦੇ ਯਾਰ ਕੌੜੇ ਬਹੁਤ ਹੋਣਗੇ ਬੇਅੰਤ ਯਾਰ, ਇਹਦੇ ਨਾਲ ਕੀ ਸਿਸਟਮ ਬਣੂਗਾ?
ਪੀਸ
ਇਹ ਤਾਂ ਕੌੜਾ ਬਾਹਲਾ ਹੁੰਦਾ, ਇਹਦੇ ਨਾਲ ਗਠੀਆ ਦਾ ਕੀ ਲੇਖ ਹੋ ਗਿਆ?
ਜਿਹੜੀ ਕੜੱਤਣ ਹੁੰਦੀ ਹੈ ਜੀ, ਉਹ ਗਠੀਆ ਬਾ ਹੋਇਆ, ਸ਼ੂਗਰ ਹੋਇਆ, ਇਹਨਾਂ ਨੂੰ ਕੰਟਰੋਲ ਕਰਦੀ।
ਅੱਛਾ ਜੀ, ਅੱਛਾ, ਨਹੀਂ ਸ਼ੂਗਰ ਲਈ ਤਾਂ ਹੈਗੇ ਨੇ ਬਹੁਤ ਬਾਈ ਵਧੀਆ ਚੀਜ਼ ਹੈ। ਮੈਂ ਹੋਰ ਵੀ ਆਪਣੇ ਭੈਣ ਨੂੰ ਆਖਣਾ।
ਤੇ ਹੁਣ ਆਪਾਂ ਇਹਦੇ ਵਿੱਚ ਕੀ ਕਰਨੀ ਹੈ, ਜਿਹੜੀ ਇਹਦੇ ਬੀ ਹੈ ਜੀ, ਇਹਦੇ ਵਿੱਚੋਂ ਆਪਾਂ ਬੀ ਹੈ ਜਿਹੜੇ ਗੁੱਦ ਹੈ ਇਹਨੂੰ ਕੱਢ ਦੇਣੇ ਆ ਸਾਰਿਆਂ ਨੂੰ ਬਾਹਰ, ਇਹਨੂੰ ਖਾਲੀ ਕਰ ਦੇਣਾ ਜੀ।
ਅੱਛਾ, ਤੇ ਬੀਆਂ ਬੀ ਆ ਗਏ ਤੇ ਬੀਆਂ ਦੇ ਕਰਨਾ ਹੈ? ਅੱਛਾ, ਇਹਨੂੰ ਤੁਸੀਂ ਸਾਈਡ ਤੇ ਕੱਢ ਦੋਗੇ ਹੁਣ?
ਇਹ ਬੀ ਜਿਹੜੇ ਆਪਣੇ ਸਾਰੇ,
ਨਹੀਂ ਨਹੀਂ, ਆਪਾਂ ਜੇ ਸਾਰਾ ਕਰਨਾ ਖਾਲੀ ਕਿ ਅੱਧਾ ਕਰਨਾ, ਮੈਨੂੰ ਐ ਦੱਸੋ।
ਨਹੀਂ ਜੀ, ਇਹਨੂੰ ਆਪਾਂ ਸਾਰੇ ਨੂੰ ਨਹੀਂ, ਥੋੜੀ ਜਿਹੀ ਗੁੱਦ ਰੱਖਾਂਗੇ ਜਿਹਦੇ ਵਿੱਚ ਰਸਾ ਹੋਵੇ, ਜਿਹੜਾ ਪਾਣੀ ਦੀ ਮਾਤਰਾ ਹੋਵੇ।
ਅੱਛਾ ਅੱਛਾ, ਵੀ ਇਹਦਾ ਜਿਹੜਾ ਕੁਝ ਪਾਰਟ ਆ ਆਪਾਂ ਉਹ ਤੁਸੀਂ ਇਹਦਾ ਬਾਹਰ ਕੱਢ ਰਹੇ ਹੋ।
ਹਾਂਜੀ ਹਾਂਜੀ, ਕੁਛ ਪਾਰਟ ਆਪਾਂ ਇਹਦਾ ਬਾਹਰ ਕੱਢ ਦਿਆਂਗੇ, ਕੁਛ ਵਿੱਚ ਹੀ ਰੱਖਾਂਗੇ।
ਅੱਛਾ, ਫੇਰ ਇਹਦੇ ਜਿਹੜਾ ਵਿੱਚ ਪਾਰਟ ਰਹਿ ਗਿਆ ਉਹਦਾ ਕੀ ਮਤਲਬ ਬਣੂਗਾ, ਉਹਦਾ ਹੀ ਕਰਨਾ ਹੈ?
ਉਹਦੇ ਵਿੱਚ ਪਾਣੀ ਦਾ ਰਸ ਹੋਊ ਜੀ ਕੜੱਤਣ ਵਾਲਾ।
ਅੱਛਾ, ਪਾਣੀ ਦਾ ਰਸ ਹੋਊਗਾ।
ਹਾਂ, ਕੜੱਤਣ ਵਾਲਾ, ਜਿਹੜੇ ਦੀ ਆਪਾਂ ਨੂੰ ਜ਼ਰੂਰਤ ਹੈ, ਜਿਹੜੇ ਆਪਣੀ ਦਵਾਈ ਨੂੰ ਤਿਆਰ ਕਰੂਗਾ।
ਨਹੀਂ ਹੁਣ ਤੁਸੀਂ ਉਹ ਤਾਂ ਗੱਲ ਸਹੀ ਹੈ, ਤੁਸੀਂ ਹੁਣ ਇਹਦਾ ਕੱਢਤੀ ਰਸ ਜੀ ਗੁੱਦ ਜਿਹਾ ਕੱਢਤਾ, ਤਾਂ ਹੁਣ ਇਹਦੇ ਵਿੱਚੋਂ ਕਰੋਗੇ ਕੀ, ਇਹ ਵੀ ਦੱਸੋ ਸਾਨੂੰ।
ਦੱਸਦੀ ਹਾਂ ਜੀ, ਗੁੱਦ ਨੂੰ ਕੱਢ ਦੇਣ ਦਿਓ, ਜਗ੍ਹਾ ਬਣਾ ਲੈਣ ਦਿਓ।
ਲੈ ਇੱਕ ਪਾਸੇ ਤੂੰ ਇਹ ਤਾਂ ਰੋਟੀ ਵੇਲਤੀ ਹੈ ਤੇ ਹੁਣ ਇੱਕ ਪਾਸੇ ਤੂੰ ਆਹ ਗੁੱਦ ਜੀ ਕੱਢੀ ਐਨੇ, ਮੈਨੂੰ ਤੇਰਾ ਹਿਸਾਬ ਨਹੀਂ ਆਉਂਦਾ ਕਿ ਆਹ ਗੁੱਦ ਵਾਲਾ ਪਰੌਠਾ ਬਣਾ ਕੇ ਖਵਾਏਂਗੀ ਤੇ ਡੈਂਦ ਨਹੀਂ ਕਰੀ ਜਾਂਦੀ ਕਿਤੇ ਮੈਨੂੰ?
ਨਹੀਂ ਜੀ, ਕੌੜੇ ਪਰੌਂਠੇ ਤਾਂ ਕਿਉਂ ਖਵਾਉਂਗੀ।
ਤੇ ਮੈਨੂੰ ਲੱਗਦਾ ਹੈ ਕਿਤੇ ਹੁਣ ਨਾ ਕਿਤੇ ਗਰਮੀ ਸਰਦੀ ਕੱਢ ਜੇ।
ਨਹੀਂ ਜੀ, ਨਹੀਂ ਜੀ।
ਚੱਲ ਦੇਖਦੇ ਆ ਫਿਰ ਬਣਾਉਣੀ ਕੀ ਹੈ, ਮੈਂ ਤਾਂ ਦੇਖੀ ਜਾਊਂ ਹੁਣ, ਮੇਰੇ ਧਿਆਨ ਹੀ ਤੇਰੇ ਕਨੀ ਹੈ। ਤੇ ਲਓ ਵੀ ਮਿੱਤਰੋ, ਭੈਣੋ ਭਰਾਵੋ, ਤੁਸੀਂ ਵੀ ਚੰਗੀ ਤਰ੍ਹਾਂ ਦੇਖ ਲਓ ਵੀ ਇਹ ਕਰਦੀ ਕੀ ਹੈ ਕੀ ਨਾ, ਮਾੜਾ ਜਿਹਾ ਤੁਸੀਂ ਦੇਖੀ ਜਾਓ ਧਿਆਨ ਨਾਲ।
ਲਓ ਲਓ ਜੀ, ਜਿਹੜੀ ਆਪਾਂ ਹੁਣ ਇਹਦੇ ਵਿੱਚ ਗੁੱਦ ਸੀ, ਬੀ ਸੀ, ਕੁਛ ਮਾਤਰਾ ਚ ਕੱਢਤੇ, ਕੁਛ ਆਪਾਂ ਰੱਖੇ ਆ।
ਹਾਂ, ਮੈਨੂੰ ਲੱਗਦਾ ਜਮਾ ਹਾਂ ਖਾਲੀ ਕਰਤਾ, ਖੋਲ ਬਣਾਤਾ ਇਹਦਾ।
ਹਾਂਜੀ, ਇਹਦਾ ਇਹਦੇ ਵਿੱਚ ਜਗ੍ਹਾ ਬਣਾ ਲਈ ਜਾਣੀ ਕਿ।
ਹਾਂਜੀ ਹਾਂਜੀ, ਬਣਾਤੀ।
ਤੇ ਹੁਣ ਆਪਾਂ ਕੀ ਕਰਾਂਗੇ, ਇਹਦੇ ਵਿੱਚ ਇੱਕ ਮੁੱਠੀ ਛੋਲੇ ਲਵਾਂਗੇ ਜੀ।
ਅੱਛਾ, ਇੱਧਰ ਛੋਲੇ ਰੱਖੀ ਬੈਠੀ ਹੈ ਥੱਲੇ।
ਹਾਂਜੀ, ਇੱਕ ਮੁੱਠੀ ਲਵਾਂਗੇ ਛੋਲੇ ਤੇ ਉਹਨਾਂ ਨੂੰ ਇਹਦੇ ਵਿੱਚ ਭਰ ਦਿਆਂਗੇ ਇਸ ਤਰ੍ਹਾਂ।
ਅੱਛਾ, ਛੋਲੇ ਭਰਤੇ, ਕੱਚੇ ਛੋਲੇ ਤੂੰ ਪਾਤੇ, ਤੇ ਹੁਣ ਇਹਦਾ ਮਤਲਬ ਕੀ ਹੋਇਆ ਕੱਚੇ ਛੋਲੇ ਪਾਉਣ ਦਾ?
ਛੋਲੇ ਭਰਤੇ ਜੀ। ਇਹ ਛੋਲੇ ਤੇ ਆਪਾਂ ਜਿਹੜੇ ਪਹਿਲਾਂ ਸੀਗਾ ਵੀ ਇਹਦੇ ਵਿੱਚ ਉਹ ਆਪਾਂ ਤੁਸੀਂ ਕਹਿੰਦੇ ਸੀ ਵੀ ਗੁੱਦ ਵਿੱਚ ਛੱਡੀ ਹੈ, ਅੱਧੀ ਕੱਢੀ ਹੈ, ਉਹ ਇਸ ਕਰਕੇ ਛੱਡੀ ਸੀ ਵੀ ਜਿਹੜਾ ਉਹਦੇ ਵਿੱਚ ਰਸਾ ਹੈ ਉਹ ਕੜੱਤਣ ਵਾਲਾ ਹੈ, ਉਹ ਆਪਣੇ ਛੋਲਿਆਂ ਦੇ ਵਿੱਚ ਰਚ ਜੇ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ।
ਤੇ ਹੁਣ ਇਹਨੂੰ ਆਪਾਂ ਇਧਰੋਂ ਵੀ ਉਹ ਕਰਤਾ, ਕਿਉਂਕਿ ਜਦੋਂ ਆਪਣੇ ਛੋਲੇ ਹੈ ਵੀ ਜਿਹੜੇ ਦੋ ਦਿਨਾਂ ਬਾਅਦ ਜ਼ਿਆਦੇ ਹੋ ਗਿਆ, ਥੋੜਾ ਜਿਹਾ ਕੱਢ ਦਿੰਦੇ, ਦੋ ਦਿਨਾਂ ਬਾਅਦ ਫੁੱਲ ਜਾਣਗੇ ਨਾ ਇਹ, ਜਦੋਂ ਆਪਾਂ ਇਹਨੂੰ ਰੱਖ ਦਿਆਵਾਂਗੇ।
ਅੱਛਾ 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 ਜੀ, ਠੀਕ ਹੈ। ਉਹ ਲਾਤਾ ਢੱਕਣ ਜਰਾ।
ਹਾਂਜੀ, ਇਹਦਾ ਉਸੇ ਤਰ੍ਹਾਂ ਹੀ ਲਾਤਾ ਆਪਾਂ।
ਨਹੀਂ, ਇਹਨੂੰ ਦੋ ਦਿਨ ਤੁਸੀਂ ਰੱਖੋਗੇ ਹੁਣ ਹੈ ਛੋਲਿਆਂ ਨੂੰ?
ਦੋ ਦਿਨ ਮਤਲਬ ਚੌਵੀ ਘੰਟੇ।
ਵੀ ਚੌਵੀ ਘੰਟੇ ਮੰਨ ਕੇ ਚੱਲੋ, ਜਿਵੇਂ ਅੱਜ ਸੱਤ ਵਜੇ ਰੱਖਤੇ ਤਾਂ ਦੂਜੇ ਦਿਨ ਸਵੇਰ ਸੱਤ ਵਜੇ ਤੱਕ ਇਹ ਜਿਹੜੀ ਦਵਾਈ ਬਣ ਕੇ ਤਿਆਰ ਹੋ ਜੂਗੀ।
ਹਾਂਜੀ, ਇੱਕ ਦਿਨ ਤੇ ਰਾਤ ਹੋ ਗਿਆ।
ਨਹੀਂ, ਆਈ ਬਣ ਗਈ ਦਵਾਈ ਦੀ?
ਹਾਂਜੀ ਹਾਂਜੀ, ਇਹਨੂੰ ਇਸ ਤਰ੍ਹਾਂ ਕਰ ਲੈਣਾ ਆਪਾਂ ਬੰਦ, ਤੇ ਉਸ ਤੋਂ ਬਾਅਦ ਆਪਾਂ ਇੱਕ ਰੋਟੀ ਜਿਹੜੀ ਪਹਿਲਾਂ ਵੇਲੀ ਸੀ ਉਹਦੇ ਵਿੱਚ ਆਪਾਂ ਲਵਾਂਗੇ ਇਹਨੂੰ ਲਵੇਟ ਚੰਗੀ ਤਰ੍ਹਾਂ।
ਐਂ ਥੋੜਾ ਦਵਾਈ ਬਣ ਜੂ ਯਾਰ, ਐਂ ਕਿਵੇਂ ਦਵਾਈ ਬਣ ਜੂਗੀ? ਠੀਕ ਹੈ ਜੀ। ਅੱਛਾ, ਉੱਤੋਂ ਬੰਦ ਕਰਤਾ।
ਹਾਂਜੀ, ਇਹਨੂੰ ਉੱਪਰੋਂ ਬੰਦ ਕਰ ਦੇਣਾ।
ਇਹਦਾ ਤੂੰ ਕੰਪਨੀ ਵਾਲਿਆਂ ਕੋਲ ਜਮਾ ਪੈਕ ਕਰਤਾ ਭਾਈ ਸਮਾਨ।
ਹਾਂਜੀ, ਤੇ ਹੁਣ ਆਪਾਂ ਕੀ ਕਰਾਂਗੇ, ਇਹਨੂੰ ਆਪਾਂ ਪਕਾਵਾਂਗੇ ਹਲਕਾ ਜਿਹਾ।
ਨਹੀਂ ਪਕਾਉਂਗੇ? ਅੱਛਾ, ਗੈਸ ਦੇ ਉੱਤੇ।
ਹਾਂਜੀ, ਇਹਨੂੰ ਆਪਾਂ ਗੈਸ ਦੇ ਉੱਪਰ ਹਲਕਾ ਜਿਹਾ ਪਕਾਵਾਂਗੇ। ਹਲਕਾ ਇਸ ਲਈ ਪਕਾ ਰਹੇ ਹਾਂ ਆਟੇ 'ਚ ਲਵੇਟ ਕੇ ਵੀ ਜਿਹੜਾ ਕੌੜ ਤੁੰਮਾ ਸੀ ਉਹਨੂੰ ਆਪਾਂ ਸਿੱਧਾ ਅੱਗ ਤੇ ਨਹੀਂ ਪਕਾ ਸਕਦੇ ਸੀ, ਇਸ ਕਰਕੇ ਆਪਾਂ ਇਹਨੂੰ ਹਲਕਾ ਹਲਕਾ ਇਸ ਤਰ੍ਹਾਂ ਪਕਾਵਾਂਗੇ, ਜਾਣੀ ਕਿ ਗਰਮ ਹੋ ਜਾਊਗਾ ਵਿੱਚੋਂ ਵੀ ਗਰਮਾਇਸ਼ ਆ ਜਾਊਗੀ ਉਹਨੂੰ।
ਅੱਛਾ, ਠੀਕ ਹੈ ਜੀ। ਜਿਵੇਂ ਮੰਨ ਕੇ ਚੱਲੋ ਜਿਵੇਂ ਆਪਣੀ ਰੋਟੀ ਜੀ ਪੱਕ ਜਾਂਦੀ ਹੈ, ਐਂ ਚਾਰੇ ਪਾਸੇ ਉਹਨੂੰ ਕਰ ਲੈਣੇ।
ਜਾਣੀ ਕਿ ਮੰਨੋ ਵੀ ਜਿਹੜਾ ਕੌੜ ਤੁੰਮੇ ਦਾ ਕੌੜਾ ਪਾਣੀ ਹੋਊਗਾ ਉਹ ਗਰਮ ਹੋ ਜਾਊਗਾ, ਤੇ ਵੀ ਜਿਹੜੇ ਆਪਣੇ ਕੜੱਤਣ ਵਾਲਾ ਪਾਣੀ ਹੈ ਵੀ ਉਹ ਛੋਲਿਆਂ 'ਚ ਰਚ ਜਾਊਗਾ।
ਅੱਛਾ ਅੱਛਾ ਜੀ। ਅੱਛਾ, ਹੁਣ ਤੁਸੀਂ ਇਹਨੂੰ ਰੋਟੀ ਦਾ ਗਰਮ ਕਰੋਗੇ ਇਹਨੂੰ।
ਹਾਂਜੀ, ਇਹਨੂੰ ਉੱਪਰੋਂ ਇਸ ਤਰ੍ਹਾਂ ਆਪਾਂ ਪਕਾ ਲਾਂਗੇ।
ਇਹ ਤਾਂ ਪਿਆ ਤੇਰਾ ਜਮਾਂ ਤੂੰ ਰੋਟੀ ਵਾਂਗੂ ਹੀ ਬਣਾਤਾ ਹਨਾ, ਸੇਕ ਸੇਕ ਕੇ ਨਾ।
ਹਾਂਜੀ, ਇਹਨੂੰ ਆਪਾਂ ਇਸ ਤਰ੍ਹਾਂ ਰੋਟੀ ਵਾਂਗੂ ਪਕਾ ਲੈਣਾ ਵੀ ਮੈਂ ਤਾਂ ਜਾਣੀ ਕਿ ਹੱਥ ਨਾਲ ਹੀ ਫੜ ਲਿਆ, ਮੈਨੂੰ ਕੋਈ ਜ਼ਿਆਦਾ ਲੱਗਦਾ ਨਹੀਂ ਵੀ ਆਪਾਂ ਹੱਥ ਨਾਲ ਹੀ ਰੋਟੀ ਰਾੜ ਲੈਨੇ ਆ।
ਅੱਛਾ, ਨਹੀਂ ਨਹੀਂ, ਇਹ ਤਾਂ ਯਾਰ ਨੁਕਸਾਨ ਵਾਲਾ ਕੰਮ ਆ।
ਜਿਹੜੇ ਹੁਣ
ਜੇ ਮੇਰੀਆਂ ਭੈਣਾਂ ਦੇ ਕਿਸੇ ਨਹੁੰ ਵਗੈਰਾ ਹੱਥ ਵਗੈਰਾ ਮੱਚ ਸਕਦੇ, ਇਹ ਤਾਂ ਤੂੰ ਸੇਫਟੀ ਦੀ ਪਾਲਣਾ ਹੀ ਨਹੀਂ ਕੀਤੀ ਯਾਰ, ਗਲਤ ਕੰਮ ਕੀਤਾ ਤਾਂ।
ਨਹੀਂ ਨਹੀਂ ਮੈਂ ਫੜ ਸਕਦੀ ਇਹਨੂੰ, ਆ ਦੇਖੋ ਮੈਨੂੰ ਕੋਈ ਗਰਮ ਨਹੀਂ ਲੱਗ ਰਿਹਾ। ਪਰ ਜਿੰਨਾ ਭੈਣਾਂ ਨੂੰ ਵੀ ਜ਼ਿਆਦਾ ਸੇਕ ਲੱਗਦਾ, ਉਹ ਜਿਵੇਂ ਕਿਸੇ ਕਈ ਵਾਰ ਜਾਲੀ ਜੀ ਨਹੀਂ ਹੁੰਦੀ ਆਪਣੀ ਝਾਰੀ ਜੀ, ਜਿਹਦੇ
ਹਾਂ, ਜਾਲੀ ਹੁੰਦੀ ਜਿਵੇਂ ਚਾਹ ਪੋਨੀ ਮੰਨ ਕੇ ਚੱਲ ਗਏ ਘਰ ਚ ਹੁੰਦੀ ਹੈ, ਉਹਦੇ ਵਿੱਚ ਰੱਖ ਸਕਦੇ ਕਿ ਨਹੀਂ ਉਹਦੇ ਨਾਲ?
ਚਾਹ ਪਾਉਣੀ ਚ ਤਾਂ ਇਹਨੂੰ ਸੇਕ ਹੀ ਨਹੀਂ ਜਾਣਾ ਜੀ। ਉਹ ਚਾਹ ਪਾਉਣੀ ਚ ਵੀ ਵੈਸੇ ਚਮਟੇ ਦੀ ਮਦਦ ਨਾਲ, ਹਾਂ ਕਿਸੇ ਚੀਜ਼ ਦੀ ਮਦਦ ਨਾਲ ਇਸ ਤਰ੍ਹਾਂ ਉੱਪਰ ਕਰਕੇ ਆਪਾਂ ਇਹਨੂੰ ਪਕਾ ਸਕਦੇ ਹੈਗੇ ਚੰਗੀ ਤਰ੍ਹਾਂ।
ਚਮਟਾ ਚਮਟਾ ਹੁੰਦਾ, ਜਿਵੇਂ ਚਮਟਾ ਹੁੰਦਾ ਹੈ, ਚਮਟਾ ਰੋਟੀਆਂ ਵਾਲਾ ਨਾ। ਲਓ ਭੈਣੋ ਭਰਾਵੋ, ਤੁਸੀਂ ਜੇ ਤੁਹਾਡੇ ਘਰ ਦੇ ਵਿੱਚ ਚਮਟਾ ਵਗੈਰਾ ਹਨਾ, ਤੁਸੀਂ ਉਹਦੇ ਨਾਲ ਵੀ ਇਹ ਚੀਜ਼ ਜਿਹੜੀ ਪਕਾ ਸਕਦੇ ਹੋ। ਬਹੁਤ ਵਧੀਆ ਰਿਜ਼ਲਟ ਆ, ਤੁਸੀਂ ਇਹਨੂੰ ਵਰਤ ਕੇ ਦੇਖੋ ਇੱਕ ਵਾਰੀ, ਬਹੁਤ ਹੀ ਜ਼ਿਆਦਾ ਜਿਹੜਾ ਗਠੀਆ ਵਾਲਿਆਂ ਨੂੰ ਇਹਦਾ ਫਾਇਦਾ ਹੋਊਗਾ। ਤੇ ਇਹਨੂੰ ਪਕਾ ਕੇ ਹੁਣ ਆਪਾਂ ਰੱਖਾਂਗੇ ਕਿੰਨਾ ਟਾਈਮ?
ਰੱਖਾਂਗੇ ਜੀ ਹੁਣ ਇਹਨੂੰ ਆਪਾਂ ਚੌਵੀ ਘੰਟੇ, ਇਹ ਜਾਣੀ ਕਿ ਭਲਫਾਇਆ ਗਿਆ।
ਅੱਛਾ ਅੱਛਾ, ਇਹ ਭੜਫਾਇਆ ਕਿ ਇਹਨੂੰ ਚੌਵੀ ਘੰਟੇ ਰੱਖਣਾ ਹੈ। ਮੈਂ ਹਾਂ ਮੈਂ ਭੈਣਾਂ ਤੁਹਾਨੂੰ ਭਰਾਵੋ ਪਹਿਲਾਂ ਵੀ ਦੱਸਤਾ ਵੀ ਮੈਂ ਸੱਤ ਵਜੇ ਰੱਖਤਾ ਤੇ ਦੂਜੇ ਨੇ ਸੱਤ ਵਜੇ ਤੁਸੀਂ ਨਿਰਣੇ ਕਾਲ ਜੀ ਖਾਣਾ ਨਾ, ਇਹ ਮੈਨੂੰ ਲੱਗਦਾ।
ਹਾਂਜੀ, ਚੌਵੀ ਘੰਟੇ ਰੱਖਣਾ ਹੈ। ਹਾਂਜੀ, ਇਹਦੇ ਵਿੱਚੋਂ ਜਿਹੜੇ ਛੋਲੇ ਨੇ ਉਹ ਆਪਾਂ ਕੱਢ ਲੈਣੇ ਨੇ, ਤੇ ਡੇਲੀ ਪੰਜ ਤੋਂ ਸੱਤ ਜਿਹੜੇ ਛੋਲੇ ਨੇ ਉਹਨਾਂ ਦੇ ਵਿੱਚ ਆਪਾਂ ਗੁੜ ਮਿਕਸ ਕਰਕੇ ਉਹਨਾਂ ਨੂੰ ਕੁੱਟ ਕੇ ਗੁੜ ਮਿਕਸ ਕਰ ਲੈਣਾ, ਤੇ ਉਹ ਜਿਹੜੀ ਇੱਕ ਗੋਲੀ ਜੀ ਬਣਾਵਾਂਗੇ ਉਹ ਡੇਲੀ ਇੱਕ ਗੋਲੀ ਲੈਣੀ ਹੈ, ਉਹ ਸਵੇਰ ਨਿਰਨੇ ਅੰਦਰ ਲੈਣੀ ਹੈ।
ਠੀਕ ਹੈ ਜੀ। ਅੱਛਾ ਅੱਛਾ, ਨਹੀਂ ਇਹ ਇਹਦਾ ਛੋਲੇ ਕਰੜੇ ਹੋ ਜਾਣਗੇ ਹੁਣ ਇਹਦੇ ਵਿੱਚ ਪਾਈ?
ਕਰੜੇ ਨਹੀਂ ਹੁੰਦੇ ਜੀ, ਜਿਹੜੀ ਇਹਦੀ ਗਰਮੈਸ਼ ਹੈ ਆਪਾਂ ਭਲਫਾਤਾ ਪਾਣੀ ਦਾ ਅਸਰ ਹੈ ਉਹਦੇ ਨਾਲ ਫੁੱਲ ਕੇ ਨਰਮ ਹੋ ਜਾਣਗੇ।
ਹਾਂਜੀ। ਅੱਛਾ, ਉਹਦੇ ਨਾਲ ਫੁੱਲ ਕੇ ਇਹ ਨਰਮ ਹੋ ਜਾਣਗੇ ਛੋਲੇ, ਤੇ ਉਹਨਾਂ ਦੇ ਵੀ ਉੱਤੇ ਗੁੜ ਲਾ ਲੈਣਾ ਬਾਅਦ ਦੇ ਵਿੱਚ।
ਹਾਂਜੀ ਹਾਂਜੀ, ਗੁੜ, ਹਾਂ ਗੁੜ 'ਚ ਮਿਕਸ ਕਰ ਲੈਣੇ ਉਹਨਾਂ ਨੂੰ ਵੀ, ਊਂ ਤਾਂ ਕੜੱਤਣ ਹੋਊਗੀ, ਖਾਣੇ ਔਖੇ ਹੋ ਜਾਣਗੇ, ਤੇ ਗੁੜ ਮਿਕਸ ਕਰਕੇ ਇੱਕ ਗੋਲੀ ਵੱਟ ਲੈਣੀ ਉਹਦੀ ਪੰਜ ਸੱਤ ਛੋਲਿਆਂ ਦੀ।
ਠੀਕ ਹੈ ਠੀਕ ਹੈ। ਨਹੀਂ, ਖੰਡ ਨਹੀਂ ਲਾਉਣੀ, ਇਕੱਲਾ ਗੁੜ ਲਾਉਣਾ ਹੈ।
ਹਾਂਜੀ, ਖੰਡ ਤਾਂ ਚੰਗੀ ਨਹੀਂ ਹੁੰਦੀ, ਇਸ ਕਰਕੇ ਗੁੜ ਹੀ ਲਾਉਣਾ।
ਅੱਛਾ, ਗੁੜ ਲਾਉਣਾ ਹੈ। ਲਓ ਵੀ ਮਿੱਤਰੋ, ਭੈਣੋ, ਭਰਾਵੋ, ਜਦੋਂ ਤੁਸੀਂ ਮੰਨ ਕੇ ਚੱਲੋ ਇਹਨੂੰ ਚੌਵੀ ਘੰਟੇ ਰੱਖ ਲਿਆ, ਇਹਨੂੰ ਇਦੋਂ ਬਾਅਦ ਤੁਸੀਂ ਕਰਨਾ ਇਹਨੂੰ ਕੱਢਣਾ ਹੈ। ਕੱਢ ਕੇ ਇਹਦੇ ਆਪਣੇ ਘਰ ਦੇ ਵਿੱਚ ਗੁੜ ਹੁੰਦਾ ਹੈ, ਜੇ ਤਾਂ ਤੁਸੀਂ ਏਦਾਂ ਹੀ ਖਾ ਸਕਦੇ ਤਾਂ ਵੀ ਸਹੀ ਹੈ, ਤੇ ਜੇ ਗੁੜ ਲਾ ਕੇ ਖਾਣੇ ਤੁਸੀਂ ਗੁੜ ਲਾ ਕੇ ਵੀ ਖਾ ਸਕਦੇ ਹੋ ਨਾ।
ਥੋੜੇ ਜਿਹੇ ਕੁੱਟ ਲਿਓ ਵੀ ਜੇ ਤੁਹਾਨੂੰ ਸਖਤ ਲੱਗਦੇ ਨੇ, ਥੋੜੇ ਜਿਹੇ ਕੁੱਟ ਕੇ ਤੇ ਗੁੜ ਮਿਕਸ ਕਰਕੇ ਉਹਨੂੰ ਨਿਰਨੇ ਅੰਦਰ ਪਾਣੀ ਨਾਲ ਲੈਣੇ ਨੇ ਤੇ ਉਸ ਤੋਂ ਅੱਧਾ ਘੰਟਾ ਬਾਅਦ ਕੋਈ ਚੀਜ਼ ਖਾ ਪੀ ਸਕਦੇ ਆ ਤੇ ਜਿਹੜੇ ਤੁਹਾਡੀ ਗਠਗਾ ਬਾ ਹੈ ਉਹ ਬਿਲਕੁਲ ਖਤਮ ਹੋ ਜੂਗੀ ਤੇ ਜੋੜਾਂ ਦਾ ਦਰਦ ਹੈ ਜਿਹੜਾ ਗਠਗਾ ਬਾਹ ਨਾਲ ਹੀ ਹੁੰਦਾ ਸੁਬਾਹ ਉੱਠਣ।
ਦੋਨੇ ਚੀਜ਼ਾਂ ਠੀਕ ਕਰਦਾ ਹੈ, ਜਿਵੇਂ ਗਠੀਆ ਬਾ ਹੋ ਗਿਆ, ਸ਼ੂਗਰ ਹੋ ਗਿਆ ਨਾ, ਉਹ ਵੀ ਚੀਜ਼ ਵਧੀਆ ਨਾ।
ਹਾਂ ਹਾਂ, ਗਠੀਆ ਵਾਲਿਆਂ ਨੂੰ ਜ਼ਿਆਦਾ ਦਰਦ ਹੁੰਦਾ, ਉਸ ਕਰਕੇ ਉਹ ਠੀਕ ਹੋ ਜੂਗਾ।
ਇਹਦੇ ਵਿੱਚ ਬਾਈ ਐਂ ਹੁੰਦਾ, ਤੁਹਾਨੂੰ ਮੈਂ ਇੱਕ ਦੱਸ ਦੇਣਾ ਭੈਣਾਂ ਭਰਾਵਾਂ ਨੂੰ, ਆਪਾਂ ਦੱਸ ਵੀ ਦੇ ਕੇ ਹਨਾ, ਪਹਿਲਾਂ ਵੀ ਆਪਾਂ ਵੀਡੀਓ ਪਾਈ ਹੋਈ ਹੈ ਵੀ ਇੱਕ ਤਾਂ ਗਠੀਆ ਬਾ ਤਾਂ ਠੀਕ ਠੀਕ ਹੋਣੀ ਹੋਣਾ, ਜੇ ਤੁਸੀਂ ਇਹਦੇ ਵਿੱਚ ਦਾਖਾਂ ਹੁੰਦੀਆਂ ਨੇ ਆਪਣਾ ਹਨਾ, ਉਹ ਵੀ ਪੰਜ ਸੱਤ ਪਾ ਕੇ ਤੁਸੀਂ ਡੇਲੀ ਪੰਜ ਸੱਤ ਖਾ ਲਓ ਹਨਾ ਚੌਵੀ ਘੰਟਿਆਂ ਬਾਅਦ, ਤੇ ਤੁਹਾਡਾ ਜਿਹੜਾ ਸ਼ੂਗਰ ਆ ਬਾਈ ਉਹ ਵੀ ਕੰਟਰੋਲ ਹੋਣਾ ਸ਼ੁਰੂ ਹੋ ਜਾਊਗਾ। ਜਿਵੇਂ ਤੁਸੀਂ ਅੱਜ ਖਾਣ ਲੱਗ ਜਾਓ, ਦਸ ਦਿਨਾਂ ਬਾਅਦ ਟੈਸਟ ਕਰਾ ਲਿਓ, ਤੁਹਾਡਾ ਸ਼ੂਗਰ ਜਿਹੜਾ ਉਹ ਹੰਡਰਡ ਪਰਸੈਂਟ ਘੱਟ ਜਾਊਗਾ। ਬਹੁਤ ਵਧੀਆ ਚੀਜ਼ ਹੈ ਇਹ। ਤੇ ਵੀਡੀਓ ਚੰਗੀ ਲੱਗੀ ਬਾਈ ਸ਼ੇਅਰ ਜ਼ਰੂਰ ਕਰ ਦਿਓ ਹਨਾ, ਤੇ ਪੇਜ ਨੂੰ ਆਪਣੇ ਫੋਲੋ ਕਰ ਲਿਓ ਨਾ।
ਹਾਂਜੀ, ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਹੋਰ ਵੀ ਭੈਣ ਭਰਾਵਾਂ ਦਾ ਫਾਇਦਾ ਹੋ ਸਕੇ, ਕਿਉਂਕਿ ਜਿਵੇਂ ਹੁਣ ਸ਼ੂਗਰ ਵਾਲੀਆਂ ਭੈਣਾਂ ਨੂੰ ਕੁਛ ਨੂੰ ਪਤਾ ਸੀ, ਉਹਨਾਂ ਨੇ ਕਮੈਂਟ ਕੀਤੇ ਵੀ ਅਸੀਂ ਪਹਿਲਾਂ ਵਰਤ ਰਹੇ ਹਾਂ, ਤੇ ਉਹਦੇ ਕਾਰਨ ਦੂਜੀਆਂ ਭੈਣਾਂ ਨੂੰ ਵੀ ਪਤਾ ਲੱਗ ਜਾਂਦਾ, ਭਰਾਵਾਂ ਨੂੰ ਵੀ ਪਤਾ ਲੱਗ ਜਾਂਦਾ, ਤਾਂ ਫਾਇਦਾ ਹੁੰਦਾ। ਤੇ ਜਿਹੜੇ ਕਈ ਭੈਣਾਂ ਮੇਰੀਆਂ ਇਸ ਤਰ੍ਹਾਂ ਵਰਤ ਰਹੀਆਂ, ਉਹ ਜ਼ਰੂਰ ਕਮੈਂਟ ਕਰਿਆ ਕਰੋ ਤਾਂ ਜੋ ਦੂਜੀਆਂ ਭੈਣਾਂ ਦਾ ਵੀ ਫਾਇਦਾ ਹੋਵੇ, ਤੇ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਜਿਹੜੇ ਹੋਰ ਵੀ ਲੋਕਾਂ ਦਾ ਫਾਇਦਾ ਹੋ ਸਕੇ।